ਮਾਘ ਮਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਕਾਮ ਕਰੋਧ ਨਾ ਮੋਹੀਐ, ਬਿਨਸੈ ਲੋਭ ਸੁਆਨ। ਸੱਚੈ ਮਾਰਗ ਚਲਦਿਆਂ, ਉਸਤਤ ਕਰੇ ਜਹਾਨ। ਅੱਠ ਸਠ ਤੀਰਥ ਸਗਲ ਪੁੰਨ, ਜੀ ਦਇਆ ਪਰਵਾਨ। ਜਿਸਨੂੰ ਦੇਵੈ ਦਇਆ ਕਰ, ਸੋਈ ਪੁਰਖ ਸੁਜਾਨ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁੱਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ।
ਵਾਹਿਗੁਰੂ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਰਾਂ ਮਾਹ ਦੀ ਲੜੀਵਾਰ ਵਿਚਾਰ ਕਰਦੇ ਹੋਏ ਅੱਜ ਅਸੀਂ ਮਾਘ ਮਹੀਨੇ ਦੇ ਵਿਚਾਰਾਂ ਦੀ ਸਾਂਝ ਪਾਵਾਂਗੇ, ਜਿਸ ਵਿੱਚ ਅਸੀਂ ਤੁਖਾਰੀ ਰਾਗ ਵਿੱਚ ਗੁਰੂ ਨਾਨਕ ਸਾਹਿਬ ਦੇ ਰਚਿਤ ਤੇ ਮਾਝ ਰਾਗ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਰਚਿਤ ਦੋਨਾਂ ਦੇ ਵਿਚਾਰਾਂ ਦੀ ਸਾਂਝ ਪਾਉਣ ਦਾ ਯਤਨ ਕਰਦੇ ਹਾਂ। ਪਹਿਲਾਂ ਅਸੀਂ ਗੁਰੂ ਅਰਜਨ ਦੇਵ ਮਹਾਰਾਜ ਰਚਿਤ ਬਾਰਾਂ ਮਾਹ ਦੀ ਸਾਂਝ ਦੀ ਵਿਚਾਰ ਕਰਦੇ ਹਾਂ ਜੀ। ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਪਿਛਲੇ ਮਹੀਨੇ ਵਿੱਚ ਅਸੀਂ ਦੇਖਿਆ ਸੀਗਾ ਪ੍ਰਭੂ ਨੂੰ ਸ਼ੀਤਲਤਾ ਦਾ ਤੇ ਪੋਖ ਦੇ ਮਿਲਾਪ ਦੀ ਗੱਲ ਹੋਈ ਸੀ। ਇੱਥੇ ਇੱਕ ਵਿਲੱਖਣ ਗੱਲ ਅਸੀਂ ਦੇਖਦੇ ਹਾਂ ਕਿ ਦੋ ਲਫ਼ਜ਼ ਆਹਮਣੇ ਸਾਹਮਣੇ ਆ ਜਾਂਦੇ ਹਨ, ਇੱਕ ਤੇ ਤੁਖਾਰ ਹੈ, ਦੂਜਾ ਬੁਖਾਰ ਹੈ। ਪਰ ਰੱਬ ਤੇ ਸਹਿਜ ਵਿੱਚ ਹੈ, ਗੁਰੂ ਸਹਿਜ ਵਿੱਚ ਹੈ। ਬਾਣੀ ਫਰਮਾਂਦੀ ਹੈ, ਸਹਿਜ ਕੀ ਅਕਥ ਕਥਾ ਹੈ ਨਿਰਾਰੀ। ਆਮ ਤਾਪਮਾਨ ਤੋਂ ਜਦੋਂ ਗਰਮੀ ਵੱਧ ਜਾਂਦੀ ਹੈ, ਬੰਦੇ ਦੇ ਅੰਦਰ ਵੱਧ ਗਈ, ਬਾਹਰ ਵੱਧ ਗਈ, ਬੰਦਾ ਬੁਖਾਰ ਵੱਲ ਵੱਧਦਾ ਹੈ। ਤੇ ਜਦੋਂ ਆਮ ਸ਼ੀਤਲਤਾ ਤੋਂ ਸ਼ੀਤਲਤਾ ਵੱਧ ਜਾਏ ਤੇ ਉਹ ਤੁਖਾਰ ਹੋ ਜਾਂਦੀ ਹੈ। ਤੁਖਾਰ ਦੇ ਵਿੱਚ ਧੁੰਦ, ਕੱਕਰ, ਕੋਹਰਾ ਹੋ ਜਾਂਦਾ ਹੈ। ਹੁਣ ਉਹਦੇ ਵਿੱਚ ਜਿਹੜੀ ਜਲ ਦੀ ਬੂੰਦਾਂ ਓਲੇ ਬਣ ਗਈਆਂ, ਧੁੰਦ ਬਣ ਗਈਆਂ, ਉਹਦਾ ਫਿਰ ਮੇਨ ਸਟਰੀਮ ਨਾਲ ਮਿਲਾਪ ਨਹੀਂ ਹੈ। ਹੁਣ ਮਿਲਾਪ ਵੀ ਕਿਵੇਂ ਹੋਏ? ਨਾਮ ਦੀ ਨਿੱਘ ਵਿੱਚ ਜਾ ਕੇ। ਇਹ ਬਾਰਾਂ ਮਾਹ ਦੇ ਮਹੀਨੇ ਦੀ ਬਾਹਰ ਦੀ ਇਕੁਏਸ਼ਨ ਨੂੰ ਅਸੀਂ ਆਪਣੀ ਅੰਦਰ ਦੀ ਦਸ਼ਾ ਨਾਲ ਇਕੁਏਟ ਕਰਕੇ ਚੱਲਾਂਗੇ। ਗੁਰੂ ਸਾਹਿਬ ਨੇ ਜਦੋਂ ਰੱਬ ਰੂਪੀ ਪੋਹ ਦਾ ਜ਼ਿਕਰ ਕੀਤਾ ਹੈ ਨਾ, ਤੇ ਉਹ ਆਖਦੇ ਹਨ ਉਸ ਵਿੱਚ ਤੁਖਾਰ ਨਹੀਂ ਹੈ, ਰੱਬ ਨਿੱਘ ਹੈ। ਇਹ ਸੰਸਾਰਕ ਪੋਖ ਤੁਖਾਰ ਲੈ ਜਾਂਦੀ ਹੈ, ਪਰ ਗੁਰੂ ਦੀ ਜਿਹੜੀ ਪੋਹ ਦਾ ਹੈ ਨਾ, ਉਹ ਨਿੱਘ ਵੱਲ ਜਾਂਦੀ ਗੱਲ। ਲੋਕ ਜ਼ਿਆਦਾ ਗਰਮੀ ਨਾਲ ਵੀ ਮਰ ਜਾਂਦੇ ਹਨ ਤੇ ਜ਼ਿਆਦਾ ਠੰਡਕ ਨਾਲ ਵੀ। ਹੁਣ ਮਸਲਾ ਆਇਆ ਜਦੋਂ ਕਿ ਰੱਬ ਰੂਪੀ ਸ਼ੀਤਲਤਾ ਤੇ ਨਿੱਘ ਦਾ ਮੁਜੱਸਮਾ ਦੋਵੇਂ ਦਾ ਸੁਮੇਲ ਰੂਪੀ ਪੋਹ ਮੈਨੂੰ ਮਿਲਿਆ, ਉਦੋਂ ਮੇਰੇ ਜੀਵਨ ਦੀ ਬਿਰਤੀ ਦੀ ਇੱਕ ਅਵਸਥਾ ਬਣੀ, ਜਿਸ ਵਿੱਚ ਮੈਨੂੰ ਸਮਝ ਆਇਆ ਮਾਘ ਮਜਨ ਸੰਗ ਸਾਧੂਆਂ ਧੂਰੀ ਕਰ ਇਸ਼ਨਾਨ। ਬ੍ਰਾਹਮਣਿਜ਼ਮ ਦੇ ਵਿੱਚ ਜਿਹੜਾ ਮਾਘ ਦੇ ਮਹੀਨੇ ਨੂੰ ਉਹਨਾਂ ਨੇ ਇਹ ਦੱਸਿਆ ਕਿ ਇਸ ਮਹੀਨੇ ਵਿੱਚ ਜਿਹੜਾ ਜਾ ਕੇ ਇਸ਼ਨਾਨ ਕਰ ਲੈਣਾ, ਉਹਦੀ ਬਾਕੀ ਗਿਆਰਾਂ ਮਹੀਨੇ ਦੇ ਵਿੱਚ ਉਹਨੂੰ ਇਸ਼ਨਾਨ ਕਰਨ ਦੀ ਲੋੜ ਨਹੀਂ ਹੈ। ਤੀਰਥਾਂ 'ਤੇ ਜਾ ਕੇ ਉਹਨੂੰ ਗਿਆਰਾਂ ਮਹੀਨੇ ਦਾ ਪੁੰਨ ਇਸ ਮਹੀਨੇ ਮਿਲ ਜਾਏਗਾ। ਗੁਰਮਤਿ ਅਨੁਸਾਰ ਸਰੀਰਕ ਸੁੱਚਤਾ ਅਲੱਗ ਗੱਲ ਹੈ, ਮਨ ਦੀ ਪਵਿੱਤਰਤਾ ਅਲੱਗ ਹੈ। ਸਰੀਰ ਦੇ ਧੋਣ ਨਾਲ ਮਨ ਕਿਵੇਂ ਪਵਿੱਤਰ ਹੋ ਸਕਦਾ ਹੈ? ਤੇ ਜੇ ਇੱਕ ਮਹੀਨੇ ਸਰੀਰ ਦੇ ਨਾਲ ਇਸ਼ਨਾਨ ਕਰਕੇ ਗਿਆਰਾਂ ਮਹੀਨੇ ਤੁਹਾਨੂੰ ਉਸ ਤੀਰਥ ਜਾਣ ਦੀ ਲੋੜ ਨਹੀਂ, ਫਿਰ ਤੇ ਐਸੀ ਕਾਢ ਵੀ ਕੱਢਣੀ ਚਾਹੀਦੀ ਹੈ, ਤੁਸੀਂ ਇੱਕ ਮਹੀਨਾ ਰੋਟੀ ਖਾ ਲਓ ਤੇ ਗਿਆਰਾਂ ਮਹੀਨੇ ਰੋਟੀ ਦੀ ਲੋੜ ਨਾ ਪਏ, ਭੁੱਖ ਹੀ ਨਾ ਲੱਗੇ।
ਔਰ ਇਹ ਵੀ ਨਹੀਂ ਹੁੰਦਾ ਕਿ ਇੱਕ ਮਹੀਨੇ ਦੀ ਬੰਦਗੀ ਤੁਹਾਡੀ ਗਿਆਰਾਂ ਮਹੀਨੇ ਦੀ ਖਾਨਾ ਪੂਰਤੀ ਕਰ ਦੇਗੀ। ਤਾਂ ਹੀ ਗੁਰੂ ਸਾਹਿਬ ਨੇ ਫਰਮਾਇਆ ਹੈ, ਬ੍ਰਾਹਮਣ ਗਿਆਸ ਕਰੇ ਚੌਬੀਸਾ, ਕਾਜ਼ੀ ਮਾਹ ਰਮਜ਼ਾਨਾ, ਗਿਆਰਾਂ ਮਾਸ ਪਾਸ ਕਹਿ ਰਾਖੈ, ਏਕੇ ਮਾਹਿ ਨਿਦਾਨਾ। ਹੁਣ ਹਿੰਦੂਇਜ਼ਮ ਦੇ ਵਿੱਚ ਇਕਾਦਸ਼ੀ ਦੇ ਚੌਵੀ ਵਰਤ ਰੱਖ ਲਏ, ਮੁਸਲਮਾਨ ਵੀਰਾਂ ਨੇ ਇੱਕ ਮਹੀਨੇ ਰਮਜ਼ਾਨ ਦਾ ਵਰਤ ਰੱਖ ਲਿਆ ਤੇ ਬਾਕੀ ਗਿਆਰਾਂ ਮਹੀਨੇ ਇੱਕ ਪਾਸੇ ਰੱਖਤੇ। ਇਹ ਗੱਲ ਨਹੀਂ ਹੋ ਸਕਦੀ। ਇਹ ਤੇ ਗੁਰਬਾਣੀ ਕੀ ਕਹਿੰਦੀ ਏ, ਦਿਨ ਰਾਤੀ ਅਰਾਧੋ ਪਿਆਰੋ, ਨਿਮਖ ਨਾ ਕੀਜੇ ਢੀਲਾ। ਇੱਥੇ ਇੱਕ ਮਹੀਨੇ ਦੀ ਗੱਲ ਨਹੀਂ ਹੈ, ਇੱਕ ਮਹੀਨੇ ਦੇ ਇਸ਼ਨਾਨ ਦੀ ਗੱਲ ਨਹੀਂ ਹੈ, ਇੱਕ ਮਹੀਨੇ ਦੀ ਬੰਦਗੀ ਦੀ ਗੱਲ ਨਹੀਂ ਹੈ, ਇਹ ਤੇ ਸਵਾਸ ਸਵਾਸ ਦੀ ਖੇਡ ਏ। ਦੇਖੀਏ ਮਾਘ ਦਾ ਅਰਥ ਕੀ ਹੈ? ਮਾਘ ਦਾ ਅਰਥ ਹੈ ਮਹਾਨ, ਵੱਡਾ। ਹੁਣ ਸਭ ਤੋਂ ਵੱਡਾ ਇਸ਼ਨਾਨ ਕੀ ਹੈ? ਗੁਰੂ ਸਾਹਿਬ ਫਰਮਾਉਂਦੇ ਹਨ, ਸਾਧ ਸੰਗਤ ਵਿੱਚ ਨਿਮਰਤਾ ਸਹਿਤ ਆ ਕੇ ਬੈਠਣਾ, ਇਹ ਇਸ਼ਨਾਨ ਹੈ। ਗੁਰੂ ਸਾਹਿਬ ਸਾਨੂੰ ਇਸ ਵੱਲ ਪ੍ਰੇਰ ਰਹੇ ਹਨ, ਨਾ ਕਿ ਅਸੀਂ ਵੀ ਲੋਕਾਂ ਦੀ ਦੇਖਾ ਦੇਖੀ ਆਪਣੇ ਗੁਰੂ ਘਰ ਦੇ ਜਗ੍ਹਾ 'ਤੇ ਜਾ ਕੇ, ਪਰਟੀਕੂਲਰ ਗੁਰਦੁਆਰੇ ਜਾ ਕੇ, ਪਰਟੀਕੂਲਰ ਸਰੋਵਰ ਜਾ ਕੇ ਅਸੀਂ ਵੀ ਚੁੱਭੀਆਂ ਮਾਰਨ ਲੱਗ ਜਾਈਏ। ਇਹ ਅਸੀਂ ਸਮਝਾਈਏ, ਅਸੀਂ ਸਮਝੀਏ ਗੁਰੂ ਸਾਹਿਬ ਕਹਿਣਾ ਕੀ ਚਾਹੁੰਦੇ ਹਨ। ਸੋ ਸਭ ਤੋਂ ਵੱਡਾ ਇਸ਼ਨਾਨ ਹੈ ਸਾਧ ਸੰਗਤ ਵਿੱਚ ਨਿਮਰਤਾ ਸਹਿਤ ਬੈਠਣਾ। ਹੁਣ ਸੰਗ ਸਾਧੂਆਂ ਕੀ ਹੈ? ਇਹਨੂੰ ਸਮਝਣ ਲਈ ਅਸੀਂ ਸਮਝੀਏ ਸਾਧ ਕੀ ਹੈ। ਸਾਧ ਸ਼ਬਦ ਬਣਿਆ ਸਾਧਨਾ ਤੋਂ, ਤੇ ਸਾਧਨਾ ਬਣਿਆ ਸਾਧੇ ਹੋਏ ਤੋਂ, ਭਾਵ ਸ਼ੁੱਧ ਕੀਤੇ ਹੋਏ ਤੋਂ। ਭਾਵ ਉਹਨਾਂ ਦੀ ਸੰਗਤ ਹੈ ਜਿਨ੍ਹਾਂ ਨੇ ਗੁਰੂ ਨੇ ਜਿਨ੍ਹਾਂ ਨੂੰ ਗੁਰੂ ਨੇ ਸੋਧ ਦਿੱਤਾ ਹੈ, ਨਿਰੋਲ ਕਰ ਦਿੱਤਾ ਹੈ, ਜਿਸ ਦੇ ਵਿੱਚੋਂ ਔਗਣ ਕੱਢ ਦਿੱਤੇ ਹਨ ਤੇ ਜਿਨ੍ਹਾਂ ਦੇ ਅੰਦਰ ਗੁਣਾਂ ਦਾ ਸੰਗ੍ਰਹਿ ਕਰ ਦਿੱਤਾ ਹੈ। ਐਸੇ ਗੁਰਮੁਖਾਂ ਦੀ ਸੰਗਤ ਵਿੱਚ ਜਾ ਕੇ ਮੈਂ ਵੀ ਜਾ ਕੇ ਆਪਣੇ ਮਨ ਨੂੰ ਨਾਮ ਰੂਪ ਨਾਲ ਇਸ਼ਨਾਨ ਕਰਾਵਾਂ। ਹੁਣ ਨਾਮ ਕੀ ਹੈ, ਭਗਤੀ ਕੀ ਹੈ? ਉਸ ਉਸ ਦੇ ਕਰਮਾਂ ਨੂੰ ਜਾਣਨਾ। ਜਦੋਂ ਰੱਬ ਦੇ ਕਰਮ ਸਮਝ ਕੇ ਅੰਦਰ ਵਸਾ ਲਈਏ, ਉਹਦੇ ਗੁਣ ਸਾਡੇ ਗੁਣ ਦੇ ਸਾਡੇ ਜੀਵਨ ਦਾ ਅੰਗ ਬਣ ਜਾਣ, ਅਸੀਂ ਸਾਰੀ ਉਮਰ ਪੜ੍ਹਦੇ ਨਾ ਰਹਿ ਜਾਈਏ, ਮਿੱਠ ਬੋਲੜਾ ਜੀ ਸੱਜਣ ਸਾਮੀ ਮੋਰਾ, ਤੇ ਆਪ ਮਿੱਠਾ ਕਦੀ ਬੋਲਿਆ ਹੀ ਨਾ। ਔਰ ਮੈਂ ਤੇ ਇਹ ਦੇਖਦੇ ਮਹਾਰਾਜ ਕੀ ਕਹਿੰਦੇ ਨੇ, ਹਉ ਸੰਭਲ ਥੱਕੀ ਜੀ ਉਹ ਕਦੇ ਨਾ ਬੋਲੇ ਕੋੜਾ। ਕਿਉਂ ਨਹੀਂ ਬੋਲਦਾ? ਉਹਨੂੰ ਕੋੜਾ ਬੋਲਣਾ ਆਉਂਦਾ ਹੀ ਨਹੀਂ। ਕੋੜਾ ਬੋਲਣਾ ਜਾਣੈ ਪੂਰਨ ਭਗਵਾਨੈ। ਹੁਣ ਮੈਂ ਸਾਰੀ ਉਮਰ ਇਸ ਸ਼ਬਦ ਨੂੰ ਪੜ੍ਹਦੇ ਰਹਿਣਾ ਜਾਂ ਆਪਣੇ ਜੀਵਨ ਵਿੱਚ, ਆਪਣੀ ਬੋਲਬਾਣੀ ਵਿੱਚ, ਆਪਣੇ ਵਰਤ ਵਿਵਹਾਰ 'ਚ ਹੀ ਮਿਠਾਸ ਲੈ ਕੇ ਆਉਣੀ ਹੈ। ਇਹ ਹੈ ਨਾਮ ਦੀ ਕਮਾਈ, ਨਾਮ ਦੇ ਰੰਗੜ 'ਚ ਰੰਗਣਾ। ਜੋ ਰੱਬ ਦੇ ਗੁਣ ਨੇ ਉਹਨਾਂ ਦੀ ਸਾਂਝ ਪਾ ਪਾ ਕੇ ਮੈਂ ਆਪਣੇ ਅੰਦਰ ਉਹ ਵਾਲੇ ਗੁਣ ਪ੍ਰਗਟ ਕਰਾਂ।
ਹੁਣ ਜਿੱਥੇ ਦਇਆ ਨਹੀਂ ਹੈ ਉੱਥੇ ਦਾਨ ਨਹੀਂ ਹੋ ਸਕਦਾ। ਦਾਨ ਨਾ ਆਪਣੇ ਤੋਂ ਨੀਵੇਂ, ਗਰੀਬ ਤੇ ਲੋੜਵੰਦ ਨੂੰ ਦਿੱਤਾ ਜਾਂਦਾ ਹੈ। ਅਸੀਂ ਗੁਰੂ ਘਰ ਜਾ ਕੇ ਜੋ ਯਥਾ ਸ਼ਕਤੀ ਅਨੁਸਾਰ ਮੱਥਾ ਟੇਕਦੇ ਹਾਂ ਜਾਂ ਜੋ ਕੁਛ ਵੀ ਦਿੰਦੇ ਹਾਂ, ਉਹ ਦਾਨ ਨਹੀਂ ਹੈ। ਉਹਨੂੰ ਦਾਨ ਵਿੱਚ ਨਹੀਂ ਕਦੀ ਭੁਲੇਖੇ ਖਾ ਲੈਣਾ, ਉਹ ਭੇਟਾ ਹੈ। ਗੁਰੂ ਤਾਂ ਹੀ ਅਸੀਂ ਕਹਿੰਦੇ ਕੀਰਤਨ ਭੇਟਾ, ਕਥਾ ਭੇਟਾ, ਗੁਰੂ ਨੂੰ ਭੇਟ ਕੀਤਾ, ਅਰਪਣ ਕੀਤਾ। ਦਾਨ ਆਪਣੇ ਤੋਂ ਨੀਵੇਂ ਨੂੰ ਤੇ ਭੇਟਾ ਆਪਣੇ ਤੋਂ ਉੱਚੇ ਵੱਡੇ ਨੂੰ। ਸੋ ਇਹ ਭੇਟਾ ਜਿਹੜੀ ਹੈ ਉਹ ਆਪਣੇ ਤੋਂ ਵੱਡੇ ਨੂੰ ਦਿੱਤੀ ਜਾਂਦੀ ਹੈ, ਦਾਨ ਤੇ ਹਮੇਸ਼ਾ ਗਰੀਬ ਨੂੰ ਦਿੱਤਾ ਜਾਂਦਾ ਹੈ। ਹੁਣ ਇੱਕ ਨਾਮ ਹੀ ਐਸਾ ਦਾਨ ਹੈ ਜਿਹੜਾ ਸਾਰਿਆਂ ਨੂੰ ਦਿੱਤਾ ਜਾ ਸਕਦਾ ਹੈ। ਹੁਣ ਮੇਰੇ ਕੋਲ ਕੋਈ ਇੱਕ ਇਨਸਾਨ ਮਿਲੇ, ਉਹਦੀ ਕਮੀਜ਼ ਪਾਟੀ ਹੈ, ਉਹਨੂੰ ਮੈਂ ਕਮੀਜ਼ ਦੇ ਦਾਂ। ਹੁਣ ਮੈਂ ਕਮੀਜ਼ ਸਾਰਿਆਂ ਨੂੰ ਥੋੜ੍ਹੀ ਦੇ ਸਕਦਾ, ਅਗਰ ਦੂਜੇ ਦੀ ਕਮੀਜ਼ ਪਾਟੀ ਨਹੀਂ ਹੋਈ ਜਾਂ ਉਹਨੂੰ ਲੋੜ ਨਹੀਂ ਹੈ, ਨਹੀਂ ਦੇ ਸਕਦਾ। ਪਰ ਨਾਮਦਾਨ ਐਸਾ ਹੈ ਜਿਹੜਾ ਸਾਰਿਆਂ ਨੂੰ ਦਿੱਤਾ ਜਾ ਸਕਦਾ ਹੈ। ਤਾਂ ਹੀ ਅਰਦਾਸ ਵਿੱਚ ਸਿੱਖ ਫਰਮਾਉਂਦੇ ਸਾਰੇ ਦਿਨ ਰਾਤ ਇਹੀ ਕਹਿੰਦੇ ਹਨ, ਸਵੇਰ ਦੀ ਅਰਦਾਸ, ਸ਼ਾਮ ਦੀ ਅਰਦਾਸ, ਦਿਨੇ ਜਦੋਂ ਵੀ ਸਿੱਖ ਅਰਦਾਸ ਕਰਦਾ ਹੈ ਉਸ ਵਿੱਚ ਕਹਿੰਦਾ ਹੈ ਦਾਨਾ ਸਿਰ ਦਾਨ, ਨਾਮ ਦਾਨ। ਫਿਰ ਸਭਨਾਂ ਨੂੰ ਨਾਮ ਦਾ ਦਾਨ ਕਰਨ ਵਾਲਾ ਕੀ ਹੋਇਆ? ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਉਹਦੀ ਅਗਲੀ ਅਵਸਥਾ ਆ ਜਾਂਦੀ ਹੈ, ਮਨ ਤੇ ਗੁਮਾਨ ਚਲੇ ਗਿਆ ਉਹਦਾ, ਕਿਉਂਕਿ ਉਹਨੂੰ ਸਮਝ ਆ ਗਿਆ ਕਿ ਜਿਹੜਾ ਸਭ ਤੋਂ ਉੱਤਮ ਦਾਨ ਹੈ ਜਿਹੜਾ ਮੈਂ ਸੰਗਤ ਵਿੱਚ ਬਹਿ ਕੇ ਨਾਮ ਨਾਲ ਖੱਟਿਆ, ਉਹਦੀ ਵੀ ਸਾਂਝ ਕਰਾਂ। ਐਸੇ ਸਾਧਨ ਗੁਰੂ ਨੇ ਦਿੱਤੇ ਹਨ ਜੋ ਕਿ ਜੀਵ ਆਪਣੇ ਲਈ ਤਾਂ ਫਿਰ ਤਾਂ ਜਨਮ ਮਲ ਦੀ ਰਹਿੰਦੀ ਹੈ ਤੇ ਨਾ ਨਾ ਫਿਰ ਜਨਮ ਦੀ ਮਲ ਰਹਿੰਦੀ ਹੈ ਤੇ ਨਾ ਹੀ ਕਰਮ ਦੀ ਮਲ ਰਹਿੰਦੀ ਹੈ। ਤੇ ਜੀਵ ਸਾਧ ਸੰਗਤ 'ਚ ਬੈਠ ਕੇ ਉਸ ਪ੍ਰਭੂ ਦੇ ਗੁਣਾਂ ਦੀ ਉਪਾਸਨਾ ਸ਼ੁਰੂ ਕਰ ਦੇਵੇ, ਉਸ ਦੇ ਸੁਭਾਅ ਹਿਰਦੇ ਵਿੱਚ ਲਿਆਵੇ, ਤਾਂ ਫਿਰ ਉਹਦੇ 'ਚ ਕੀ ਤਬਦੀਲੀ ਹੋਏਗੀ? ਕਾਮ ਕ੍ਰੋਧ ਨਾ ਮੋਹੀਐ ਬਿਨਸੈ ਲੋਭ ਸੁਆਨ। ਉਹਦੇ ਅੰਦਰੋਂ ਕਾਮ, ਕ੍ਰੋਧ ਤੇ ਲੋਭ ਇਹ ਸਭ ਚੀਜ਼ਾਂ ਮੁੱਕ ਜਾਣਗੀਆਂ। ਉਹ ਈਗੋ ਵਾਲੀ ਜ਼ਿੰਦਗੀ ਛੱਡ ਕੇ ਇੱਕ ਨਾਮ ਵਾਲੇ ਰੰਗਣ ਚੱਲੇਗਾ। ਐਸੇ ਮਨ ਦੇ ਵਿੱਚ ਜਿਹੜੀ ਦੁਨਿਆਵੀ ਈਗੋ ਦੀ ਕਮਾਈ ਹੈ ਉਹ ਛੱਡ ਕੇ ਮਨ ਆਪਣੇ ਨਾਮ ਦੀ ਕਮਾਈ ਵਿੱਚ ਰੰਗਣ ਲਗਾਏਗਾ, ਜਿਹੜੀ ਕਮਾਈ ਉਹਦੇ ਸਰੀਰ ਛੱਡਣ ਤੋਂ ਬਾਅਦ ਵੀ ਉਹਦੇ ਨਾਲ ਜਾਏਗੀ। ਫਿਰ ਇਹ ਸਾਰੇ ਔਗੁਣ ਚਲੇ ਜਾਣਗੇ। ਫਿਰ ਉਹ ਕੀ ਕਰੇਗਾ ਮਨੁੱਖ? ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ। ਉਹ ਸਾਰੇ ਔਗਣ ਦੂਰ ਕਰਕੇ ਸੱਚੇ ਮਾਰਗ 'ਤੇ ਚੱਲੇਗਾ ਤੇ ਉਸ ਦੀ ਸੰਸਾਰ ਦੇ ਵਿੱਚ ਵੀ ਉਸਤਤ ਹੋਏਗੀ, ਨਾਮ ਨਾਲ ਖੱਟਿਆ ਜਾਏਗਾ।
ਫਿਰ ਰੱਬ ਦੇ ਦਰਸਾਏ ਸੱਚੇ ਮਾਰਗ ਤੇ ਚਲਦਿਆਂ ਸਾਰਾ ਜਹਾਨ ਉਸ ਦੀ ਉਸਤਤ ਕਰਨ ਲੱਗ ਪਏਗਾ, ਉਸ ਦੇ ਗੁਣ ਗਾਉਂਦਾ ਹੈ। ਅਠਸਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਨ, ਜਿਸਨੂੰ ਦੇਵੇ ਦਇਆ ਕਰ ਸੋਈ ਪੁਰਖ ਸੁਜਾਨ। ਉਹ ਜਿਸ ਉੱਤੇ ਰਹਿਮਤ ਕਰ ਦੇ, ਤਰਸ ਖਾ ਲੇ, ਉਸ ਦੀ ਝੋਲੀ ਵਿੱਚ ਸਿਮਰਨ, ਨਾਮ, ਗੁਰੂ ਦੀ ਸੰਗਤ ਪਾ ਦਿੰਦਾ ਹੈ ਤੇ ਉਹ ਇਹ ਨਾਮਨਾ ਖੱਟਦਾ ਹੈ। ਅਸਲ ਵਿੱਚ ਪ੍ਰਮਾਤਮਾ ਇੱਕ ਸੁਭਾਅ ਹੈ, ਇੱਕ ਬਿਰਤੀ ਹੈ, ਇੱਕ ਅਵਸਥਾ ਹੈ, ਇੱਕ ਚੇਤਨਤਾ ਹੈ, ਇੱਕ ਅੰਦਰ ਦਾ ਨਿੱਘ ਹੈ, ਇੱਕ ਅੰਦਰ ਦੀ ਰੁੱਤ ਹੈ, ਜਿਸ ਨੂੰ ਅਸੀਂ ਆਸਾਨੀ ਨਾਲ ਬਦਲ ਕੇ ਮਾਣ ਸਕਦੇ ਹਾਂ। ਉਸੇ ਦੀ ਤਰਤੀਬ ਗੁਰੂ ਗ੍ਰੰਥ ਸਾਹਿਬ ਵਿੱਚ ਬਾਰ੍ਹਮਾਹ ਵੀ ਸਮਝਾਈ ਹੈ, ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਜਿਨ੍ਹਾਂ ਨੂੰ ਐਸਾ ਪ੍ਰਭੂ ਮਿਲ ਗਿਆ ਆਪਣਾ, ਮੈਂ ਉਹਨਾਂ ਤੋਂ ਕੁਰਬਾਨ ਜਾਨਾ ਹਾਂ। ਉਹਨਾਂ ਨੇ ਸਮਝ ਲਿਆ ਹੈ ਕਿ ਮਾਘ ਇੱਕ ਸ੍ਰੇਸ਼ਟ ਇਸ਼ਨਾਨ ਹੈ, ਨਾਲ ਹੀ ਇਹ ਸ੍ਰੇਸ਼ਟ ਇਸ਼ਨਾਨ ਕਿਸੇ ਖਾਸ ਦਿਨ ਦਾ ਨਹੀਂ, ਬਲਕਿ ਸਾਧ ਸੰਗਤ ਵਿੱਚ ਆ ਕੇ ਨਿਮਰਤਾ ਸਹਿਤ ਬੈਠ ਕੇ ਮਨ ਨੂੰ ਧੋਣਾ, ਪ੍ਰਭੂ ਦੇ ਗੁਣਾਂ ਦੀ ਵਿਚਾਰ ਦੇ ਨਾਲ ਨਾਲ ਮਨ ਨੂੰ ਬਲਵਾਨ ਕਰਨਾ ਤੇ ਸੰਸਾਰ ਦੇ ਜਿਹੜੇ ਲੋਕ ਨਾਮ ਨਾਲੋਂ ਟੁੱਟੇ ਹਨ ਉਹਨਾਂ ਨੂੰ ਨਾਮ ਵੰਡਣਾ। ਮਾਘ ਸੁੱਚੇ ਸੇ ਕਾਂਢੀਏ, ਜਿਨ੍ਹਾਂ ਪੂਰੂ ਪੂਰਾ ਗੁਰ ਮਿਹਰਬਾਨ। ਸੱਚ ਤੇ ਸਫਾਈ ਦੋ ਵੱਖਰੀਆਂ ਚੀਜ਼ਾਂ ਹਨ, ਭਾਵੇਂ ਲੋੜ ਦੋਨਾਂ ਦੀ ਹੈ। ਗੁਰਮਤਿ ਦੁਨੀਆ ਦੇ ਵਿੱਚ ਉੱਪਰਲੇ ਇਸ਼ਨਾਨ ਨੂੰ ਸੁੱਚ ਨਹੀਂ ਆਖਿਆ ਗਿਆ, ਇਸ ਨੂੰ ਸਫਾਈ ਆਖਿਆ ਗਿਆ ਹੈ। ਇਸ ਲਈ ਅਸੀਂ ਦੋਨੋਂ ਕੰਮ ਕਰਨੇ ਹਨ। ਜਿਵੇਂ ਦੇਖੋ ਜਪਜੀ ਸਾਹਿਬ ਵਿੱਚ ਮਹਾਰਾਜ ਫਰਮਾਉਂਦੇ ਹਨ, ਪਾਣੀ ਦਾ ਕੰਮ ਮੈਲ ਧੋਣਾ ਹੈ ਬਾਹਰ ਦੀ, ਅੰਦਰ ਦੀ ਨਹੀਂ। ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੇ ਉਤਰਸ ਖੇਹ। ਇੱਕ ਮੈਂ ਇੱਥੇ ਛੇਤੀ ਨਾਲ ਤੁਹਾਨੂੰ ਇੱਕ ਗੁਰਬਾਣੀ ਗ੍ਰਾਮਰ ਦਾ ਵੀ ਇੱਕ ਨੇਮ ਸਮਝਾ ਦਿਆਂ। ਇਹ ਬਾਣੀ ਦੀ ਤੁਕ ਦੇ ਆਪ ਦਰਸ਼ਨ ਕਰਨਾ। ਹੱਥ ਦੇ ਥੱਥੇ ਨੂੰ ਔਕੜ ਹੈ, ਪੈਰ ਦੇ ਰਾਰੇ ਨੂੰ ਔਕੜ ਹੈ, ਤਨ ਦੇ ਨੰਨੇ ਨੂੰ ਔਕੜ ਹੈ, ਦੇਹ ਦੇ ਹਾਹੇ ਨੂੰ ਨਹੀਂ ਹੈ, ਕਿਉਂਕਿ ਇਹ ਦੇਹ ਇਸਤਰੀ ਲਿੰਗ ਹੈ, ਉਹ ਬਾਕੀ ਤਿੰਨੋਂ ਪੁਲਿੰਗ ਨੇ। ਜਦੋਂ ਨਾਉਨ ਇਸਤਰੀ ਲਿੰਗ ਹੋਏਗਾ ਉਹਦੇ ਅਖੀਰਲੇ ਅੱਖਰ ਤੋਂ ਔਕੜ ਹਟ ਜਾਏਗੀ। ਇਹ ਗੁਰ ਗੁਰਬਾਣੀ ਦਾ ਨੇਮ ਹੈ। ਜਿਵੇਂ ਹੱਥ ਧੋਤਾ, ਪੈਰ ਧੋਤਾ, ਤਨ ਧੋਤਾ, ਦੇਹ ਧੋਤੀ, ਇਸਤਰੀ ਲਿੰਗ ਹੈ, ਇਸ ਵਾਸਤੇ ਇੱਥੇ ਔਕੜ ਹਟੀ ਹੋਈ ਹੈ। ਭਰੀਏ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ, ਪਾਣੀ ਨਾਲ ਮਿੱਟੀ ਉਤਰੀ। ਹੁਣ ਗੱਲ ਮਨ ਦੇ ਧੋਣ ਦੀ ਜਿੱਥੇ ਆਉਂਦੀ ਹੈ, ਭਰੀਏ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਨਾਮ ਦੇ ਰੰਗੜ ਵਿੱਚ, ਨਾਮ ਦੇ ਇਸ਼ਨਾਨ 'ਚ ਉਤਰੇਗੀ। ਇਸ ਲਈ ਤਨ ਦੀ ਸਫਾਈ ਰੱਖਣ ਵਾਲੇ ਨੂੰ ਸੁੱਚਾ ਨਹੀਂ ਆਖਿਆ ਜਾ ਸਕਦਾ। ਬਾਣੀ ਫਰਮਾਂਦੀ ਹੈ, ਸੁੱਚੇ ਇਹ ਨਾ ਆਖੀਏ ਬਹਿਨ ਜੇ ਪਿੰਡਾ ਧੋਏ। ਫਿਰ ਸੁੱਚੇ ਕੌਣ ਹਨ? ਸੁੱਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਪਰ ਅਸਲ ਮਾਘ ਦਾ ਇਸ਼ਨਾਨ ਸਾਧ ਸੰਗਤ ਦੇ ਜੁੜਨ ਨਾਲ, ਨਾਮ ਵਿੱਚ ਜੁੜਨ ਨਾਲ, ਨਾਮ ਦੀ ਵੰਡ ਕਰਨੀ ਤੇ ਟੁੱਟਿਆ ਹੋਇਆ ਨੂੰ ਜੋੜਨਾ, ਇਹ ਹੀ ਗੁਰਮਤਿ ਅਨੁਸਾਰ ਮਾਘ ਦੇ ਮਹੀਨੇ ਦਾ ਅਸਲ ਇਸ਼ਨਾਨ ਹੈ।
ਗੁਰੂ ਨਾਨਕ ਸਾਹਿਬ ਨੇ ਤੁਖਾਰੀ ਰਾਗ ਵਿੱਚ ਫਰਮਾਉਂਦੇ ਹਨ, ਮਾਘ ਪੁਨੀਤ ਭਈ ਤੀਰਥ ਅੰਤਰ ਜਾਣਿਆ। ਮਾਘ ਦਾ ਮਹੀਨੇ ਦੇ ਵਿੱਚ ਜਦੋਂ ਮੈਂ ਆਪਣੇ ਹਿਰਦੇ ਰੂਪੀ ਅੰਦਰ ਹੀ ਤੀਰਥ ਪ੍ਰਗਟ ਕਰ ਲਿਆ, ਉਸ ਨੂੰ ਹੀ ਪਵਿੱਤਰ ਕਰ ਲਿਆ, ਸਮਝੋ ਇਹ ਮੇਰਾ ਮਾਘ ਦਾ ਇਸ਼ਨਾਨ ਹੈ। ਸਾਜਨ ਸਹਿਜ ਮਿਲੇ ਗੁਣ ਕੈ ਅੰਕ ਸਮਾਨਿਆ। ਸਾਜਨ ਪਰਿਰੂਪਨ ਪਰਮਾਤਮਾ, ਸਹਿਜ ਭਾਵ ਅਡੋਲ ਅਵਸਥਾ ਵਿੱਚ ਮਿਲੇ ਮਿਲੇ, ਗੁਣ ਕੈ ਭਾਵ ਗੁਣ ਗ੍ਰਹਿ ਕਰਕੇ, ਅੰਕ ਭਾਵ ਹਿਰਦੇ ਵਿੱਚ, ਸਮਾਨਿਆ ਲੀਨ ਹੋ ਗਿਆ। ਉਹਦੇ ਨਾਮ ਦੇ ਗੁਣ ਮੈਂ ਸੰਗ੍ਰਹਿ ਕਰਕੇ ਆਪਣੇ ਹਿਰਦੇ ਵਿੱਚ ਟਿਕਾ ਲਏ, ਉਸ ਵਿੱਚ ਮੈਂ ਲੀਨ ਹੋ ਗਿਆ। ਪ੍ਰੀਤਮ ਗੁਣ ਅੰਕੇ ਸੁਣ ਪ੍ਰਭ ਬੰਕੇ ਤੁਧ ਭਾਵਾਂ ਸਰਨਾਵਾਂ। ਹੇ ਮੇਰੇ ਪ੍ਰੀਤਮ, ਤੇਰੇ ਗੁਣ ਹਿਰਦੇ ਵਿੱਚ ਟਿਕਾ ਕੇ, ਉਹ ਸੋਹਣੇ ਗੁਣਾਂ ਨੂੰ ਆਪਣੇ ਅੰਦਰ ਵਸਾ ਕੇ, ਕਮਾ ਕੇ, ਫਿਰ ਮੈਂ ਤੈਨੂੰ ਭਾਵਾਂ ਤੇ ਨਾਮ ਦੇ ਸਰੋਵਰ 'ਚ ਇਸ਼ਨਾਨ ਕਰਾਂ। ਫਿਰ ਇਹ ਐਵੇਂ ਹੋ ਜਾਏਗਾ ਜਿਵੇਂ ਹਿੰਦੂ ਵੀਰ ਕਰ ਰਹੇ ਹਨ ਗੰਗਾ ਜਮੁਨਾ ਤੇ ਸਰਸਵਤੀ ਦੇ ਸੰਗਮ ਦੇ ਇਸ਼ਨਾਨ। ਗੰਗ ਜਮੁਨ ਤ੍ਰਿਵੇਣੀ ਸੰਗਮ ਸਾਤ ਸਮੁੰਦ ਸਮਾਵਾਂ। ਇਹ ਇਸ ਤਰ੍ਹਾਂ ਹੋ ਜਾਏਗਾ ਜਦੋਂ ਮੈਂ ਸੱਚ ਦੇ ਸਮੁੰਦਰ 'ਚ ਸਮਾ ਗਿਆ, ਨਾਮ ਦੇ ਸਮੁੰਦਰ 'ਚ ਸਮਾ ਗਿਆ, ਇਹ ਐਵੇਂ ਹੈ ਜਿਵੇਂ ਮੈਂ ਗੰਗਾ ਜਮੁਨਾ ਤੇ ਸਰਸਵਤੀ ਤ੍ਰਿਵੇਣੀ ਦੇ ਪ੍ਰਯਾਗ ਵਿੱਚ ਮੈਂ ਇਸ਼ਨਾਨ ਕਰ ਲਿਆ। ਪੁੰਨ ਦਾਨ ਪੂਜਾ ਪਰਮੇਸ਼ਰ ਜੁਗ ਜੁਗ ਏਕੋ ਜਾਤਾ। ਜਿਨ੍ਹਾਂ ਨੇ ਹਰ ਯੁੱਗ ਦੇ ਵਿੱਚ ਨਾਮ ਦਾਨ ਪੁੰਨ ਕਮਾਉਣ ਨੂੰ ਸਮਝਿਆ, ਉਹਨਾਂ ਦੇ ਬਲਿਹਾਰ ਜਾਂਦੇ ਹਨ ਮਹਾਰਾਜ। ਨਾਨਕ ਮਾਘ ਮਹਾਰਸ ਨਾਨਕ ਮਾਘ ਮਹਾਰਸ ਹਰ ਜਪ ਕੇ ਅਠਸਠ ਤੀਰਥ ਨਾਵਾਂ। ਮਾਘ ਦੇ ਮਹੀਨੇ 'ਚ ਐਸੇ ਨਾਮ ਦੇ ਵਿੱਚ ਰਸੇ ਹੋਏ ਸੰਗਤ ਹੀ ਬੈਠ ਕੇ ਉਹਨਾਂ ਨੂੰ ਜਪ ਕੇ ਇਹ ਮਾਨੋ ਐਵੇਂ ਹੈ ਜਿਵੇਂ ਮੈਂ ਅਠਾਹਠ ਤੀਰਥਾਂ ਦਾ ਇਸ਼ਨਾਨ ਕਰ ਲਿਆ। ਸੋ ਗੁਰਮਤਿ ਅਨੁਸਾਰ ਨਾਮ ਦੇ ਵਿੱਚ ਮਨ ਨੂੰ ਇਸ਼ਨਾਨ ਕਰਾਉਣਾ ਮਾਘ ਦੇ ਮਹੀਨੇ ਦਾ ਇਸ਼ਨਾਨ ਹੈ, ਨਾ ਕਿ ਕਿਸੇ ਥਾਂ 'ਤੇ ਉਚੇਚੇ ਤੌਰ 'ਤੇ ਜਾ ਕੇ ਇਸ਼ਨਾਨ ਕਰਨਾ। ਤਨ ਦੀ ਸਫਾਈ ਨੂੰ ਮਨ ਦੀ ਸਫਾਈ ਦੇ ਭੁਲੇਖੇ 'ਚ ਅਸੀਂ ਨਾ ਪਾ ਕੇ ਮਨ ਦੀ ਸਫਾਈ ਸਤਸੰਗੀ ਨਾਮ ਅਭਿਆਸੀਆਂ ਦੀ ਸੰਗਤ ਬਹਿ ਕੇ, ਗੁਰਮੁਖਾਂ ਦੀ ਸੰਗਤ ਬਹਿ ਕੇ ਆਪਣੇ ਮਨ ਨੂੰ ਸੋਧੀਏ, ਗੁਰੂ ਦੱਸੇ ਅਨੁਸਾਰ ਅਸੀਂ ਆਪਣਾ ਜੀਵਨ ਬਿਤਾਈਏ। ਵੱਧ ਘੱਟ ਕੇ ਦੀ ਗੁਰੂ ਪਾਸੋਂ, ਗੁਰੂ ਦੀ ਸੰਗਤ ਪਾਸੋਂ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੇਤ ਬਸੰਤ ਭਲਾ ਭਵਰ ਸੁਹਾਵਣੇ, ਬਨ ਫੂਲੇ ਮੰਝ ਬਾਰ, ਮੈਂ ਫਿਰ ਘਰ ਬਾਹੁਣੇ, ਫਿਰ ਘਰ ਨਹੀਂ ਆਵੇ, ਧਨ ਕਿਉ ਸੁਖ ਪਾਵੇ, ਬਿਰਹੋ ਵਿਰੋਧ ਤਨ ਛੀਜੈ। ਕੋਕਿਲ ਅੰਬ।
ਆਵੇ ਬੋਲੇ, ਕਿਉ ਦੁਖ ਅੰਕ ਸਹੀਜੈ।